ਲੋਕਾਂ ਦੀ ਬਿਹਤਰੀ ਦੇ ਲਈ ਸਾਰੇ ਇਹਨੂੰ ਜਿਹੜਾ ਹੈਗਾ ਪਾਸ ਕਰਨਗੇ।
ਚੀਮਾ ਸਾਹਿਬ, ਭਾਜਪਾ ਦਾ ਇਸ ਤੇ ਕਹਿਣਾ, ਕਹਿੰਦੇ ਕਿ Vidhan Sabha ਦੀ ਜਿਹੜੀ ਮਰਿਆਦਾ, ਕਹਿੰਦੇ ਉਹ ਭੰਗ ਹੋਈ ਹੈ, ਜਿਸ ਕਰਕੇ ਸਾਨੂੰ ਅੱਜ ਤੋਂ ਆਪਣੀ Vidhan Sabha ਚਲਾਉਣੀ ਪਈ ਹੈ।
ਉਹਨਾਂ ਨੂੰ ਮਾਨਯੋਗ ਸਾਡੇ ਸਪੀਕਰ ਸਾਹਿਬ ਨੇ, ਚੁਣੇ ਹੋਏ ਹਾਊਸ ਦੇ ਸਪੀਕਰ ਸਾਹਿਬ ਨੇ ਟਾਈਮ ਅਲਾਟ ਕੀਤਾ, ਤੁਹਾਡੇ ਕੈਮਰਿਆਂ ਨੇ ਉਹ ਟਾਈਮ ਕੈਚ ਕੀਤਾ ਔਰ ਬਕਾਇਦਾ ਬੋਲਿਆ ਗਿਆ ਕਿ ਭਾਰਤੀ ਜਨਤਾ ਪਾਰਟੀ ਦੇ ਹਿੱਸੇ 10 ਮਿੰਟ ਆਉਂਦੇ ਨੇ ਕਿ ਭਾਰਤੀ ਜਨਤਾ ਪਾਰਟੀ 10 ਮਿੰਟਾਂ 'ਚ ਆਪਣੀ ਗੱਲ ਰੱਖੇ। ਸੋ ਆਪਣੀ ਗੱਲ ਰੱਖਣ ਦੀ ਬਜਾਏ ਲੋਕਤੰਤਰ ਦਾ ਮਜ਼ਾਕ ਉਡਾ ਕੇ ਭੱਜੇ ਨੇਗੇ। ਸੋ ਮੈਂ ਸਮਝਦਾ ਉਹ ਅੱਜ ਦੀ ਇਸ Vidhan Sabha ਦੇ ਭਗੌੜੇ ਨੇਗੇ।
ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਕੇਂਦਰੀ ਮੰਤਰੀ ਕਹਿੰਦੇ ਹੁੰਦੇ ਨੇ ਕਿ ਪੈਸੇ ਸਿੱਧੇ ਖਾਤਿਆਂ 'ਚ ਜਾਣਗੇ, ਫਿਰ ਕਹਿੰਦੇ ਨੇ ਕਿ ਇੱਦਾਂ ਨਹੀਂ ਕਰਾਂਗੇ।
ਦੇਖੋ, ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੋਈ ਵੀ ਪੈਸਾ ਕੇਂਦਰ ਸਰਕਾਰ ਪੰਜਾਬ ਨੂੰ ਨਹੀਂ ਦੇਣਾ ਚਾਹੁੰਦੀ ਔਰ ਬਹਾਨੇ ਲੱਭ ਰਹੀ ਆ ਔਰ ਬਿਲਕੁਲ ਉਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਇਕਨੋਮੀ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਆਰਥਿਕਤਾ ਨੂੰ ਤੋੜਨਾ ਚਾਹੁੰਦੀ ਆ। ਇਹੀ ਕਾਰਨ ਆ ਕਿ ਹੜ੍ਹਾਂ ਵਰਗੀ ਭਿਆਨਕ ਸਥਿਤੀ ਦੇ ਅੰਦਰ ਵੀ ਉਹਨਾਂ ਨੇ ਪੰਜਾਬ ਦੀ ਬਾਂਹ ਨਹੀਂ ਫੜੀ। ਪਰ ਲੇਕਿਨ ਪੰਜਾਬ ਯਕੀਨ ਦਿਵਾਉਂਦਾ ਦੇਸ਼ ਨੂੰ, ਪੰਜਾਬ ਯਕੀਨ ਦਿਵਾਉਂਦਾ ਦੇਸ਼ ਵਾਸੀਆਂ ਨੂੰ ਕਿ ਅਸੀਂ ਦੇਸ਼ ਦੇ ਨਾਲ ਹਿੱਕ ਠੋਕ ਕੇ ਖੜਾਂਗੇ। ਜਿਹੜੀ ਮਰਜ਼ੀ ਲੜਾਈ, 62 ਦੀ ਲੜਾਈ, 65 ਦੀ ਲੜਾਈ, 1975 ਦੀ ਲੜਾਈ, 2025 ਦੀ ਲੜਾਈ, ਪੰਜਾਬ ਨੇ ਹਿੱਕ ਠੋਕ ਕੇ ਆਪਣੀ ਛਾਤੀ ਤੇ ਗੋਲੀਆਂ ਲੱਗੀਆਂ ਪੰਜਾਬ ਦੇ ਸਹਿੰਦਾ ਰਹੂਗਾ, ਪਰ ਦੇਸ਼ ਨੂੰ ਪਿੱਠ ਤੇ ਦਿਖਾਵਾਂਗੇ। ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਨੂੰ ਪਿੱਠ ਦਿਖਾਈ ਹੈ।
चीमा जी, जिस तरीके से केंद्र मंत्री ने कहा कि 1600 करोड़ रुपए जो है डायरेक्ट जो बाढ़ प्रभावित है उनको दिया जाएगा, तो क्या नहीं लगता कि फेडरल स्ट्रक्चर जो है कि एक सेंट्रल राज्य के थ्रू ही पैसे देता है, उसको कहीं ना कहीं डिस्टर्ब किया जा रहा है?
देखिए, भारतीय जनता पार्टी का उनका ये सिद्धांत है कि वो फेडरल स्ट्रक्चर को, देश के फेडरल स्ट्रक्चर को तहस नहस करने का काम कर रहे हैं। इसी तरफ जैसे पंजाब बात कर रहा है, केरला भी इसी तरह रो रहा है, कर्नाटका भी रो रहा है। जो नॉन बीजेपी के स्टेट हैं उन सभी स्टेटों की इकॉनमी को बर्बाद करने के लिए भारतीय जनता पार्टी कोई ना कोई मुद्दा चुनती है। और आज हमारे पंजाब मुश्किल का सामना कर रहा है। उस वक्त भी जो 1600 करोड़ रुपए देने की बात कर रहे हैं, वो भी कहते हैं कि हम स्कीमों में डालेंगे। सो इससे पता चलता है कि भारतीय जनता पार्टी पंजाब को नफरत करती है और देश के फेडरल स्ट्रक्चर के लिए, देश के संविधान के लिए, बाबा साहब भीमराव अंबेडकर जी द्वारा बनाए संविधान के लिए आज भारतीय जनता पार्टी सबसे बड़ा खतरा बनी हुई है।
ਚੀਮਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਮੰਗ ਤਾਂ ਹੋਰ ਕੀਤੀ ਜਾ ਰਹੀ ਹੈ ਕਿ 12,000 20,000 ਕਰੋੜ ਜਿਹੜਾ ਹੈਗਾ ਮਿਲਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਕਿ 1600 ਕਰੋੜ ਜਿਹੜਾ ਅਨਾਉਂਸ ਹੋਇਆ ਉਹਦੀ ਵੀ ਤੁਹਾਨੂੰ ਉਮੀਦ ਨਹੀਂ?
ਬਿਲਕੁਲ, ਮੈਂ ਸਮਝਦਾ 1600 ਕਰੋੜ ਰੁਪਏ ਤੋਂ ਭੱਜਣ ਦੇ ਲਈ ਕਿ ਅਨਾਉਂਸ ਤਾਂ ਕਰੇ ਮੁੱਖ ਪ੍ਰਧਾਨ ਮੰਤਰੀ ਸਾਹਿਬ, ਉਹ 1600 ਕਰੋੜ ਰੁਪਏ ਤੋਂ ਭੱਜਣ ਦੇ ਲਈ ਭਾਰਤੀ ਜਨਤਾ ਪਾਰਟੀ ਜਿਹੜੀ ਆ ਬਹਾਨੇ ਲੱਭ ਰਹੀ ਹੈ।